ਕਿਉਂਕਿ ਉਹ 'ਚ ਮਿੱਤਰੋ ਸ਼ੀਲੂ ਆ, ਉਹ 'ਚ ਹੀ ਪਾਲਾ, ਉਹ 'ਚ ਹੀ ਦੁੱਲਾ, ਉਹਦੇ 'ਚ ਹੀ ਦੁੱਗਾਂ ਵਾਲਾ ਖੁਸ਼ੀ ਆ ਮਿੱਤਰੋ। ਸੋ ਟੀਮ ਬਹੁਤ ਤਗੜੀ ਆ ਉਹ। ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਿੱਤਰੋ, ਇਸ ਵਾਲੀ ਵੀਡੀਓ 'ਚ ਤੁਹਾਨੂੰ ਕੈਨੇਡਾ ਦੇ ਵਿੱਚ ਜਿਹੜਾ ਸਿਰਾ ਆਉਣਾ ਨਾ ਕੰਮ, ਜਿਹੜਾ ਮਿੱਤਰੋ ਜੋ ਹੈ ਟੌਪ ਦੇ ਮੈਚ ਜਿਹੜੇ ਹੋਣੇ ਆ, ਉਹਨਾਂ ਬਾਰੇ ਤੁਹਾਨੂੰ ਅਪਡੇਟ ਦੇਣੀ ਆ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਹੁੰਦਾ। ਹੁਣ ਟੀਮਾਂ ਵੀ ਬਦਲ ਗਈਆਂ। ਹੁਣ ਮਿੱਤਰੋ ਜੋ ਹੈ ਫੈਡਰੇਸ਼ਨ ਦੇ ਦੂਜੀ ਦੇ ਮੈਚ ਆ। ਪਹਿਲਾਂ ਟੋਰਾਂਟੋ ਦੇ ਜੋ ਹੈ ਮੈਚ ਚੱਲ ਰਹੇ ਸੀ ਸੀਜ਼ਨ ਦੇ, ਪਰ ਹੁਣ BC federation ਦੇ ਮੈਚ ਹੋਣੇ ਆ ਮਿੱਤਰੋ। ਉਹ ਕਿਹੜੀਆਂ ਟੀਮਾਂ, ਹੋਰ 'ਚ ਕਿਹੜੇ ਖਿਡਾਰੀ ਆ ਮਿੱਤਰੋ? ਇੱਕ ਟੀਮ ਤਾਂ ਮੈਂ ਕਹਾਂ ਵੀ ਪੂਰੀ ਗੈਂਗਲੈਂਡ ਹੀ ਪੂਰੀ ਸਿਰਾ ਕੋਈ ਬਣਾਈ ਪਈ ਆ, ਉਹ ਵੀ ਤੁਹਾਨੂੰ ਦੱਸਣੀ ਆ, ਕਿਉਂਕਿ ਉਹ 'ਚ ਮਿੱਤਰੋ ਸ਼ੀਲੂ ਆ, ਉਹ 'ਚ ਹੀ ਪਾਲਾ, ਉਹ 'ਚ ਹੀ ਦੁੱਲਾ, ਉਹਦੇ 'ਚ ਹੀ ਦੁੱਗਾਂ ਵਾਲਾ ਖੁਸ਼ੀ ਆ ਮਿੱਤਰੋ। ਸੋ ਟੀਮ ਬਹੁਤ ਤਗੜੀ ਆ ਉਹ, ਉਹਦੀ ਵੀ ਗੱਲ ਕਰਾਂਗੇ, ਪਰ ਟੂਰਨਾਮੈਂਟ ਤੇ ਆਉਣੇ ਆ ਪਹਿਲਾਂ ਵੀ ਇਹ ਟੂਰਨਾਮੈਂਟ ਕਦੋਂ ਆ। ਇਹ ਟੂਰਨਾਮੈਂਟ BC United kabaddi federation ਦਾ ਮਿੱਤਰੋ 29 ਜੂਨ ਤੋਂ ਜੋ ਹੈ ਸ਼ੁਰੂ ਹੋ ਜਾਣਾ ਕੰਮ। ਮੈਂ ਕਹਾਂ ਵੀ 29 ਜੂਨ ਤੋਂ ਖੜਕਾ ਦੜਕਾ ਹੋਣਾ। ਸੋ ਆਜ਼ਾਦ ਪੰਜਾਬ ਕੱਪ ਆ ਮਿੱਤਰੋ, ਪੰਜਾਬ ਕੇਸਰੀ ਕਬੱਡੀ ਕੱਪ, ਤੇ ਜੋ ਟੀਮਾਂ ਪੂਲ ਏ ਤੁਹਾਨੂੰ ਦੱਸ ਦਿੰਦਾ। ਪੂਲ ਏ ਚ ਆਜ਼ਾਦ ਪੰਜਾਬ ਕੇਸਰੀ ਕਲੱਬ, ਲਾਲੀ ਢੇਸੀ ਫਰੈਂਡਸ ਕੈਲਗਰੀ ਦੀ ਟੀਮ ਆ ਮਿੱਤਰੋ, ਵੈਨਕੂਵਰ ਦੀ ਟੀਮ ਆ ਰਿਚਮੈਂਡ ਸੰਦੀਪ ਨੰਗਲੰਬੀਆਂ ਦੇ ਨਾਂ ਤੇ ਆ। ਪੂਲ ਬੀ ਚ ਮਿੱਤਰੋ ਪੰਜਾਬ ਟਾਈਗਰ ਨਨਕਾਣਾ ਸਾਹਿਬ ਦੀ ਟੀਮ ਵੀ ਬਹੁਤ ਤਗੜੀ ਹੈ, ਇਹਦੀ ਵੀ ਜਾਣਕਾਰੀ ਦੇਵਾਂਗੇ। ਸਰੀ ਸੁਪਰਸਟਾਰ ਦੀ ਟੀਮ ਆ ਮਿੱਤਰੋ, ਤੇ ਐਬਸਫੋਰਡ ਦੀ ਟੀਮ ਵੀ ਬਹੁਤ ਤਗੜੀ ਆ। ਮੈਚ ਪਹਿਲਾਂ ਦੱਸ ਦਿੰਨਾ ਵੀ ਪਹਿਲਾ ਮੈਚ ਹੋਣਾ ਆਜ਼ਾਦ ਕੇਸਰੀ ਦਾ ਲਾਲੀ ਢੇਸੀ ਫਰੈਂਡਸ ਕੈਲਗਰੀ ਦੀ ਟੀਮ ਨਾਲ 29 ਜੂਨ ਦੇ ਦਿਨ ਆ ਮਿੱਤਰੋ। ਆਜ਼ਾਦ ਪੰਜਾਬ ਕੇਸਰੀ ਦਾ ਜੋ ਹੈ ਇਹ ਕੱਪ ਆ, ਮੈਂ ਕਹਾਂ ਵੀ ਉਹ ਹੋਸਟ ਆ ਮਿੱਤਰੋ, live kabaddi ਤੇ live ਚੱਲਣਾ। ਸੋ ਟੀਮਾਂ ਮੈਂ ਤੁਹਾਨੂੰ ਦੱਸ ਹੀ ਦਿੱਤੀਆਂ, ਸਰੀ ਦਾ ਨਨਕਾਣਾ ਸਾਹਿਬ ਦੀ ਟੀਮ ਨਾਲ ਆ ਮਿੱਤਰੋ। ਰਨਰ ਅਪ ਜਿਹੜੀ ਪਹਿਲੇ ਮੈਚ ਚੋਂ ਜਿੱਤੂਗੀ, ਉਹਦਾ ਜੋ ਹੈ ਵੈਨਕੂਵਰ ਨਾਲ ਮਿੱਤਰੋ ਮੈਚ ਹੋਊਗਾ, ਤੇ ਚੌਥਾ ਮੈਚ ਜੋ ਦੂਜੇ ਮੈਚ ਚੋਂ ਜਿੱਤੂਗੀ, ਉਹਦਾ ਜੋ ਹੈ ਸਰਹਾਲਾ ਰਣੂਆ ਦੀ ਟੀਮ ਨਾਲ ਮੈਚ ਹੋਣਾ। ਸੋ ਇਸੇ ਤਰ੍ਹਾਂ ਫਿਰ ਸੈਮੀ, ਫਿਰ ਫਾਈਨਲ ਹੋਣੇ ਆ। ਹੁਣ ਟੀਮਾਂ ਦੱਸਦਾ ਮੇਨ ਚੀਜ਼ ਤੁਹਾਨੂੰ ਬਈ ਕਿਹੜੀਆਂ ਟੀਮਾਂ ਮੇਨ ਜੀਆਂ ਤੁਹਾਨੂੰ ਦੱਸ ਦਿੰਨਾ। ਆਜ਼ਾਦ ਪੰਜਾਬ ਕੇਸਰੀ ਕਬੱਡੀ ਕਲੱਬ ਆ ਮਿੱਤਰੋ, ਉਹ ਚ ਮੰਗੀ ਬੱਗਾ ਪਿੰਡ ਆ, ਮੰਨਾ ਬਲਨੋਂ ਵਾਲਾ ਖੇਡਣਾ, ਸਣੀ ਕਾਲੇ ਸੰਘਿਆਂ ਵਾਲਾ, ਗੁਰੂ ਥੋਪੀਆ ਮਿੱਤਰੋ, ਚਿੱਟੀ ਵਾਲਾ, ਜੋਤਾ ਮਹਿੰਦ ਵਾਲੀਆਂ ਮਿੱਤਰੋ, ਰਾਜੂ ਕੋਟਲਾ ਭਰੀਆ, ਅਰਸ਼ ਬਰਸਾਲਪੁਰੀਆ, ਪਿੰਦੂ ਸੀਚੇ ਵਾਲਾ, ਵਾਹਿਗੁਰੂ ਸੀਚੇ ਵਾਲਾ, ਗੁਰਪ੍ਰੀਤ ਬੁਰਜ ਹਰੀਆ, ਤੇ ਟਿੱਬੇ ਟਿੱਬੇ ਵਾਲੇ ਬੰਟੀ ਨੂੰ ਦੁਨੀਆ ਜਾਣਦੀ ਆ ਮਿੱਤਰੋ। ਸੋ ਇਹ ਬਹੁਤ ਤਗੜੀ ਟੀਮ ਆ, ਪਰ ਵੈਨਕੂਵਰ ਰਿਚਮੈਂਡ ਦੇ ਵਿੱਚ ਸ਼ਾਮਸ਼ਪੁਰੀਏ ਸੁਲਤਾਨ ਦੀਆਂ ਗੱਲਾਂ ਹੁੰਦੀਆਂ, ਸੋ ਸੁਲਤਾਨ ਆ ਮਿੱਤਰੋ, ਸ਼ੰਕਰ ਸਾਧਵਾਂ ਵਾਲਾ, ਰਵੀ ਸਾਉਕਿਆ, ਮਣੀ ਮੱਲਗਾਂ ਵਾਲਾ, ਯਾਦ ਕੋਟਲੀ ਤੇ ਗੋਪੀ ਮਾਨਕੀ ਨੂੰ ਦੁਨੀਆ ਜਾਣਦੀ ਆ। ਸੋ ਇਹ ਵੀ ਟੀਮ ਤਕੜੀ ਆ, ਪਰ ਸਰਹਾਲਾ ਰਣੂਆਂ ਚ ਸ਼ੀਲੂ ਮਿੱਤਰੋ, ਫਰੰਦੀਪੁਰੀਆ ਗੋਪੀ, ਮੌਸਮ ਢਿੱਲੋਂ ਆ, ਰਵੀ ਦਿਉਰਾ ਗਾ, ਦੁੱਲਾ ਬੱਗਾ ਪਿੰਡ ਆ, ਹੀਰਾ ਬਾਟਾ ਮਿੱਤਰੋ, ਰਵੀ ਕੈਲਰਮਾ, ਅਮਨ ਦਿਉਰਾ, ਮਨੀਸ਼ਾ ਏਕਮ ਫਤਿਹਪੁਰੀਆ, ਚਿੱਟੀ ਵਾਲਾ ਜੱਗਾ ਜੀ ਦੇ ਜੋ ਹੈ ਅੰਦਾਜ਼ ਹੀ ਦੇਖਣ ਵਾਲੇ ਹੁੰਦੇ ਆ, ਜਲਾਲਪੁਰੀਆ ਪਾਲਾ ਮਿੱਤਰੋ, ਤੇ ਖੁਸ਼ੀ ਨੂੰ ਕੌਣ ਨਹੀਂ ਜਾਣਦਾ, ਸਾਰੇ ਜਾਣਦੇ ਆ। ਸੋ ਇਹ ਵੀ ਤਗੜੀ ਟੀਮ ਆ, ਪਰ ਅਗਲੀਆਂ ਹੋਰ ਟੀਮਾਂ ਜੋ ਨਨਕਾਣਾ ਸਾਹਿਬ ਦੀ ਟੀਮ ਆ, ਔਰ ਚ ਉਬੈਦੁੱਲਾ ਜਿਹਨੂੰ ਬੰਦੇ ਮਾਰ ਜਾਫੀ ਵੀ ਕਹਿ ਦਿੰਦੇ ਆ ਮਿੱਤਰੋ, ਕਿਉਂਕਿ ਇਹਦਾ ਖੇਡਣ ਦਾ ਸਟਾਈਲ ਤੁਸੀਂ ਸਭ ਨੇ ਦੇਖਿਆ ਵੀ ਧੁੰਮਾ ਪਾਈ ਆਉਂਦਾ। ਇੰਦਰਜੀਤ ਆ, ਸੱਤੂ ਆ, ਗੁਰਦਿੱਤ ਟਾਰਜਨ, ਰਵੀ ਕਲਸਿੰਘ ਵਾਲਾ ਤੇ ਬਣੀ ਸਮਾਣਾ ਮਿੱਤਰੋ। ਸੋ ਟੀਮ ਇਹ ਵੀ ਵਧੀਆ ਵੈਸੇ। ਤੇ ਸਰੀ ਸੁਪਰਸਟਾਰ ਲਾਲੀ ਢੇਸੀ, ਇਹਨਾਂ ਦਾ ਆਪਾਂ ਨੂੰ ਕਲੀਅਰ ਨਹੀਂ ਸੀ। ਪੰਜਾਬ ਟਾਈਗਰ ਵੀ ਵਧੀਆ ਟੀਮਾਂ ਹੋਣਗੀਆਂ। ਇੰਨੀਆਂ ਕਿ ਟੀਮਾਂ ਤੁਹਾਨੂੰ ਕਲੀਅਰ ਕਰਨੀਆਂ ਸੀਗੀਆਂ। ਤੁਹਾਨੂੰ ਕਿਹੜੀ ਵਧੀਆ ਲੱਗਦੀ ਹੈ ਟੀਮ, ਇਹ ਵੀ ਤੁਸੀਂ ਕਮੈਂਟ ਬਾਕਸ 'ਚ ਦੱਸ ਸਕਦੇ ਹੋ। ਫਿਰ ਦੇਖਾਂਗੇ 29 ਜੂਨ ਨੂੰ ਖੜਕਾ ਦੜਕਾ ਕਿੱਦਾਂ ਦਾ ਜਾਂ ਕਿਹੜੀ ਟੀਮ ਜਿੱਤੂਗੀ। ਇਹਨਾਂ 'ਚੋਂ ਹੋ ਸਕਦਾ ਕੁਛ ਕੁ ਪਲੇਅਰ ਨਾ ਖੇਡਣ, ਜਿੱਦਾਂ ਇੰਗਲੈਂਡ ਦੇ ਵਿੱਚ ਆ ਖੁਸ਼ੀ ਦੁੱਗਾ ਵਾਲਾ, ਉਹ ਸ਼ਾਇਦ ਨਾ ਖੇਡੇ। ਸੋ ਉਹਨਾਂ ਕਰਕੇ ਥੋੜੀ ਬਹੁਤ ਘਾਟ ਟੀਮਾਂ 'ਚ ਜ਼ਰੂਰ ਪਊਗੀ। ਮੈਂ ਮਿਲਦਾ ਮਿੱਤਰੋ ਨਵੀਂ ਵੀਡੀਓ ਦੇ ਵਿੱਚ ਨਵੀਂ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਕਰਨਾ ਫਰਜ਼ ਹੁੰਦਾ, ਜ਼ਰੂਰ ਕਰਿਆ ਕਰੋ। ਧੰਨਵਾਦ।